ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਤੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ 10 ਅਤੇ 11 ਨਵੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਹੈ, ਕਿਉਂਕਿ ਹੁਣ ਅਗਰ ਦੇਖਿਆ ਜਾਵੇ ਤਾਂ ਠੰਡ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਚੁੱਕਿਆ ਹੈ। ਸਵੇਰੇ ਜਿਹੜੀ ਠੰਡ ਤੜਕੇ 4 ਵਜੇ ਪੈਂਦੀ ਸੀ ਜਾਂ 5 ਵਜੇ ਪੈਂਦੀ ਸੀ, ਉਹ ਹੁਣ ਖਿੱਚ ਕੇ 7, 7:30, 8 ਵਜੇ ਤੱਕ ਉਸ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਠੰਡੀ ਸ਼ੀਤ ਲਹਿਰ ਵਰਗਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ, ਵੈਸੇ ਤਾਂ ਪੰਜਾਬ ਦਾ ਮੌਸਮ ਸਾਫ਼ ਹੈ, ਪਰ ਪਹਾੜੀ ਖੇਤਰਾਂ ਵਿੱਚ ਦੇਖਿਆ ਜਾਵੇ ਤਾਂ ਬਰਫ਼ਬਾਰੀ ਦਾ ਦੌਰ ਜਿਹੜੇ ਪਹਾੜੀ ਉੱਚੇ ਉੱਚੇ ਪਹਾੜੀ ਇਲਾਕੇ ਨੇ ਉਹਨਾਂ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਠੰਡ ਦੇ ਮਾਹੌਲ ਦੇ ਕਾਰਨ ਅਗਰ ਤੜਕੇ ਸਵੇਰੇ ਦੀ ਗੱਲ ਕਰੀ ਜਾਵੇ ਤਾਂ ਜੋ ਤਾਪਮਾਨ 10 ਡਿਗਰੀ, 11 ਡਿਗਰੀ, 12 ਡਿਗਰੀ ਤੱਕ ਤੜਕੇ 4, 4:30, 5 ਵਜੇ ਤੱਕ ਗਿਰਦਾ ਸੀ, ਉਹ ਤਾਪਮਾਨ ਹੁਣ 7, 7:30 ਤੱਕ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆਵੇਗਾ। ਅੱਜ ਵੀ ਕਾਫੀ ਜ਼ਿਆਦਾ ਠੰਡ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ 'ਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਆਉਂਦੇ ਸਮਿਆਂ ਦੇ ਵਿੱਚ ਤੁਹਾਨੂੰ ਲੱਭਣ ਵਾਸਤੇ ਸਾਡਾ ਚੈਨਲ ਵਾਰ-ਵਾਰ ਸਰਚ ਕਰਨ ਦੀ ਜ਼ਰੂਰਤ ਨਾ ਪਵੇ, ਵੀਡੀਓ ਤੁਹਾਡੇ ਸਾਹਮਣੇ ਆਪਣੇ ਆਪ ਆ ਜਾਵੇ। ਤੇ ਗੱਲ ਕੀਤੀ ਜਾਵੇ ਅੱਜ ਜਿਹੜੀ ਹੈ ਲਗਾਤਾਰ ਪੱਛਮ ਤੋਂ ਹਵਾ ਇਸ ਤਰੀਕੇ ਨਾਲ ਚੱਲਦੀ ਰਹੇਗੀ। ਮੌਸਮ ਸਾਫ਼ ਹੈ, ਹਲਕੀ ਦਰਮਿਆਨੀ ਬੱਦਲਵਾਈ ਸਵੇਰੇ ਸਵੇਰੇ ਤੜਕੇ 3 ਤੋਂ ਲੈ ਕੇ 5 ਵਜੇ ਤੱਕ ਵਿਚਕਾਰ ਗੁਰਦਾਸਪੁਰ, ਦਸੂਹਾ, ਮੁਕੇਰੀਆਂ ਤੱਕ, ਚੰਡੀਗੜ੍ਹ ਤੋਂ ਲੈ ਕੇ ਭਰਤਗੜ੍ਹ, ਰੋਪੜ, ਮੋਹਾਲੀ, ਕੀਰਤਪੁਰ ਇਹਨਾਂ ਇਲਾਕਿਆਂ ਦੇ ਵਿੱਚ ਦੇਖੀ ਗਈ, ਜਿਹਦੇ ਵਿੱਚ ਥੋੜ੍ਹੀ ਬਹੁਤੇ ਹਾਲਾਤ ਸਾਨੂੰ ਐਂ ਲੱਗਿਆ ਕਿ ਜਿਵੇਂ ਬਾਰਿਸ਼ ਹੋ ਸਕਦੀ ਹੈ, ਪਰ ਮੌਸਮ ਸਾਫ਼ ਹੋ ਚੁੱਕਿਆ, ਕੋਈ ਵੱਡੀ ਹਲਚਲ ਦਿਖਾਈ ਨਹੀਂ ਦੇ ਰਹੀ। ਗੱਲ ਕੀਤੀ ਜਾਵੇ ਤਾਂ ਦੁਪਹਿਰੇ ਲਗਭਗ 2:30 3 ਵਜੇ ਦਾ ਅਗਰ ਮੈਕਸੀਮਮ ਜਿਵੇਂ ਦੁਪਹਿਰ ਦੇ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਤਾਪਮਾਨ 27 ਡਿਗਰੀ ਤੱਕ ਜਾਣ ਦੀ ਉਮੀਦ ਹੈ। ਕੋਈ ਵੱਡੀ ਹਲਚਲ ਨਹੀਂ ਹੈ। ਪੱਛਮ ਤੋਂ ਹਵਾ ਚੱਲਣ ਦੇ ਕਾਰਨ ਮੌਸਮ ਖੁਸ਼ਕ ਹੈ। ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਅੱਜ 10 ਤਰੀਕ ਨੂੰ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਸ਼ਾਮ ਦਾ ਤਾਪਮਾਨ 5 ਵਜੇ ਤੋਂ ਬਾਅਦ ਅਚਾਨਕ ਗਿਰਨਾ ਸ਼ੁਰੂ ਹੋਵੇਗਾ ਤੇ ਠੰਡ ਦੇ ਹਾਲਾਤ ਜਿਹੜੇ ਸ਼ਾਮ ਤੋਂ ਹੀ ਦੇਖਣ ਨੂੰ ਮਿਲਦੇ ਹੋਏ ਨਜ਼ਰ ਆਉਣਗੇ। ਗੱਲ ਕੀਤੀ ਜਾਵੇ 11 ਤਰੀਕ ਦੀ ਤਾਂ 11 ਨਵੰਬਰ ਨੂੰ ਵੀ ਲਗਭਗ ਸੇਮ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਮੌਸਮ ਠੰਡਾ ਖੁਸ਼ਕ ਹੁੰਦਾ ਦਿਖਾਈ ਦੇਵੇਗਾ। ਮੀਂਹ ਦੀ ਸੰਭਾਵਨਾਵਾਂ ਨਾ ਮਾਤਰ ਦੇ ਬਰਾਬਰ ਨੇ। ਕਿਸਾਨ ਜਿਹੜੇ ਕਣਕ ਬੀਜ ਰਹੇ ਨੇ ਉਹਨਾਂ ਲਈ ਅਨੁਕੂਲ ਸਮਾਂ ਹੁਣ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ 10 ਅਤੇ 11 ਨਵੰਬਰ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਦੁਪਹਿਰ ਅਤੇ ਸ਼ਾਮ ਦੀ ਕੋਸ਼ਿਸ਼ ਕਰਾਂਗੇ ਕਿ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇ। ਉਦੋਂ ਤੱਕ ਬਣੇ ਰਹੋ ਵੈਦਰ ਅਪਡੇਟਸ ਤੁਹਾਡੇ ਦੇ YouTube channel ਦੇ ਨਾਲ। ਬਾਕੀ Facebook ਤੇ Instagram ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ ਸੇਮ ਨਾਮ ਤੋਂ ਸਰਚ ਕਰਕੇ। ਧੰਨਵਾਦ ਜੀ।